ਦੀ ਕਮਜ਼ੋਰੀ ਤੇ ਹਸੇਗਾ ਹੱਸਦੇ ਭਗਤ ਵੀ ਨੇ ਆਪਣੀ ਕਮਜ਼ੋਰੀ ਤੇ ਰੰਗ ਹਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਾ ਹੈ ਕਿਸੇ ਕੇਰੀ ਬਾਜ ਸੱਚੇ ਨਾ ਹਰ ਜਨ ਗੁਣ ਗਾਵਤ ਹਸਿਆ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ ਸਿੱਖ ਤੋਂ ਸਲਾਹ ਕਰਦਾ ਹੈ ਜਪ ਕਰਦਾ ਹੈ ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੀ ਜਪੀਸ਼ਵਰ ਨੂੰ ਦਿਖਾਈ ਦਿੰਦਾ ਸਾਧੂ ਨੂੰ ਦਿਖਾਈ ਦੇ। ਪਹਿਲੇ ਆਗਣ ਦਿਖਾਈ ਦਿੰਦੇ ਨੇ। ਤੇ ਜੇ ਆਗਣ ਦਿਖਾਈ ਦੇਣ ਲੱਗ ਪੈਣੇ ਇਹ ਸਾਧੂ ਨੇ ਹਰ ਮਨੁੱਖ ਨੂੰ ਦੂਜਿਆਂ ਦੇ ਆਗਣ ਦਿਖਾਈ ਦੇਂਦੇ ਨੇ ਆਪਣੇ ਨਹੀਂ। ਕਿਉਂ? ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ। ਆਪਣੇ ਆਪ ਨੂੰ ਤੇ ਹਰ ਮਨੁੱਖ ਉਪਰੋਂ-ਪਰੋਂ ਵੇਖਦਾ ਹੈ। ਉਪਰੋਂ-ਪਰੋਂ ਤੇ ਸਾਰੇ ਹੀ ਚੰਗੇ ਨੇ। ਸਾਰੇ ਹੀ ਚੰਗੇ ਨੇ। ਸੰਤ ਭਗਤ ਦੂਜਿਆਂ ਨੂੰ ਉੱਪਰੋਂ-ਉੱਪਰੋਂ ਵੇਖਦਾ ਹੈ ਆਪਣੇ ਨੂੰ ਬੜਾ ਗਹਿਰਾ ਵੇਖਦਾ ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ ਹੈ ਤੂੰ ਗਹਿਰਾ ਵੇਖਦਾ ਆਪਣੇ 'ਚ ਔਗਣ ਦਿਖਾਈ ਦਿੰਦੇ ਨੇ ਦੂਜਿਆਂ ਨੂੰ ਉੱਪਰ-ਉੱਪਰੋਂ ਵੇਖਦਾ ਹੈ ਤਾਂ ਦੂਜਿਆਂ ਦੇ 'ਚ ਗੁਣ ਦਿਖਾਈ ਦਿੰਦੇ ਨੇ ਕਬੀਰ ਜੈਸਾ ਸੰਤ ਵੀ ਕਹਿ ਉਠੇ ਹੈ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋ ਹਾ